ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 20 ਸਤੰਬਰ ਤੱਕ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਆਉਂਦੇ ਜਿਹੜੇ 7-8 ਦਿਨ ਨੇ, ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ। ਸੋ ਇੱਕ ਸਿਸਟਮ ਲੱਗਣ ਜਾ ਰਿਹਾ ਤੇ ਇਹ ਸਿਸਟਮ ਕਿਹੜੇ ਇਲਾਕਿਆਂ ਦੇ ਵਿੱਚ ਲੱਗੇਗਾ, ਕਿਹੜੇ ਖੇਤਰਾਂ ਦੇ ਵਿੱਚ, ਕਿੰਨਾ ਲੱਗੇਗਾ, ਇਹ ਵੀ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ ਤੇ ਕਿਤੇ ਵੀ ਕੋਈ ਤਬਦੀਲੀ ਵੱਡੇ ਪੱਧਰ 'ਤੇ ਸੰਭਵ ਨਹੀਂ ਹੈ। ਮੌਸਮ ਅੱਜ ਗਰਮ ਤੇ ਖੁਸ਼ਕ ਬਣਿਆ ਹੋਇਆ। ਜਿਹੜੀਆਂ ਦੱਖਣ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਖੁੱਲ੍ਹ ਕੇ ਚੱਲ ਰਹੀਆਂ ਨੇ, ਭਾਵੇਂ ਪੰਜਾਬ ਹੈ, ਹਰਿਆਣਾ, ਰਾਜਸਥਾਨ ਹੈ। ਸੋ ਠੀਕ ਠਾਕ ਮੌਸਮ ਇੱਥੇ ਅੱਜ ਬਣਿਆ ਹੋਇਆ। ਸੋ ਆਉਂਦੇ ਜਿਹੜੇ ਅਗਲੇ 3-4 ਦਿਨ ਨੇ, ਯਾਨੀ ਕਿ ਅੱਜ 12 ਤਰੀਕ ਹੈ, 13, 14, 15, ਹੋ ਸਕਦਾ 16 ਤਰੀਕ ਹੋਈ, ਇਹਨਾਂ 4 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਹਾਲਾਂਕਿ ਮੀਡੀਆ ਦੇ ਵਿੱਚ ਕਾਫੀ ਗੱਲਾਂ ਚੱਲ ਰਹੀਆਂ ਕਿ ਤੇਜ਼ ਤੂਫਾਨ ਆਉਣ ਵਾਲਾ ਜੀ, ਮੀਂਹ ਝੱਖੜ, ਰੈੱਡ ਅਲਰਟ। ਸੋ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ ਜੀ, ਕੋਈ ਤੂਫਾਨ ਕੋਈ ਮੀਂਹ ਨਹੀਂ ਆਉਣ ਵਾਲਾ। ਅਗਲੇ 3-4 ਦਿਨ ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ ਪੰਜਾਬ ਦੇ 2-4 ਜ਼ਿਲ੍ਹਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੁਪਹਿਰ ਬਾਅਦ ਕਿਤੇ ਗਰਜ ਲਿਸ਼ਕ ਵਾਲਾ ਬੱਦਲ ਬਣ ਗਿਆ ਅਤੇ ਉਹ ਘੱਟ ਖੇਤਰੀ ਕਾਰਵਾਈਆਂ, ਕੁਛ ਲਿਮਟਿਡ ਕਾਰਵਾਈਆਂ ਮੀਂਹਾਂ ਦੀਆਂ ਦੇ ਸਕਦਾ, ਭਾਰੀ ਮੀਂਹ ਦੇ ਕੋਈ ਅਲਰਟ ਨਹੀਂ ਹੈ। ਸੋ ਜਿਹੜੇ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਿਸਟਮ ਲੱਗਣਾ ਜੀ 17, 18, 19 ਅਤੇ 20 ਤਰੀਕ ਨੂੰ। ਇਹ ਸਿਸਟਮ ਮੁੱਖ ਤੌਰ 'ਤੇ ਮਾਝਾ, ਦੁਆਬਾ ਅਤੇ ਪੁਆਧ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਔਰ ਉੱਤਰੀ ਹਰਿਆਣਾ, ਪੂਰਬੀ ਹਰਿਆਣਾ, ਪੱਛਮੀ ਯੂਪੀ, ਉੱਤਰਾਖੰਡ, ਜੰਮੂ ਅਤੇ ਹਿਮਾਚਲ। ਸੋ ਇਹਨਾਂ ਖੇਤਰਾਂ ਨੂੰ, ਇਹਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ। ਪੰਜਾਬ ਦੇ ਕਹਿ ਲਈਏ ਤੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਕੈਥਲ, ਯਮੁਨਾਨਗਰ ਅਤੇ ਸਹਾਰਨਪੁਰ। ਪੱਛਮੀ ਯੂਪੀ ਦੇ ਬਹੁਤੇ ਜ਼ਿਲ੍ਹੇ ਆ ਜਾਂਦੇ ਨੇ। ਸੋ ਇਹਨਾਂ ਜ਼ਿਲ੍ਹਿਆਂ ਦਾ ਤੱਕ ਇਹ ਕਾਰਵਾਈ ਜਿਹੜਾ ਆ ਸਿਸਟਮ ਕਰੇਗਾ। ਹਿਮਾਚਲ, ਉੱਤਰਾਖੰਡ ਦੇ ਵਿੱਚ ਕਿਤੇ ਨਾ ਕਿਤੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ 17 ਤੋਂ ਲੈ ਕੇ 20 ਦੇ ਵਿਚਕਾਰ, ਅਤੇ ਉੱਪਰਲੇ ਖੇਤਰਾਂ ਦੇ ਵਿੱਚ ਇਹ ਸਿਸਟਮ ਜਿਹੜਾ ਆ ਕਾਰਵਾਈਆਂ ਮੀਂਹਾਂ ਦੀਆਂ ਤਗੜੇ ਲੈਵਲ ਦੀਆਂ ਦੇਵੇਗਾ। ਪਹਾੜਾਂ ਦੇ ਵਿੱਚ, ਮੈਦਾਨਾਂ ਦੇ ਵਿੱਚ ਵੀ ਭਾਰੀ ਮੀਂਹ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਕੁਛ ਇੱਕ ਅੱਧੇ ਦਿਨ ਦੇ ਵਿੱਚ 17 ਤੋਂ 20 ਦੇ ਵਿਚਕਾਰ ਹੋ ਸਕਦਾ ਇੱਕ ਅੱਧਾ ਦਿਨ ਐਸਾ ਹੋਊਗਾ ਜਦੋਂ ਝੜੀਨੁਮਾ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦਾ ਪੰਜਾਬ, ਹਰਿਆਣੇ ਦੇ, ਅਤੇ ਕਿਤੇ ਗੜੇਮਾਰੀ ਦੇ ਵੀ ਕੁਛ ਖੇਤਰਾਂ ਦੇ ਵਿੱਚ ਆਸਾਰ ਬਣ ਸਕਦੇ ਨੇ। ਪੱਛਮੀ ਭਾਗਾਂ ਦੇ ਵਿੱਚ ਕੋਈ ਬਹੁਤਾ ਅਸਰ ਹੁੰਦਾ ਨਜ਼ਰ ਨਹੀਂ ਆ ਸਕਦਾ। ਹੋ ਸਕਦਾ ਕੁਛ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ ਜਾਂ ਮੋਗਾ, ਕਿਤੇ ਕੁਛ ਖੇਤਰ ਹੋ ਸਕਦੇ ਨੇ ਫਿਰੋਜ਼ਪੁਰ ਦੇ, ਫਰੀਦਕੋਟ ਦੇ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲਾ ਬੱਦਲ ਬਣ ਜਾਏ ਅਤੇ ਕਾਰਵਾਈਆਂ ਦੇ ਦੇ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਸੋ ਇਹਨਾਂ ਖੇਤਰਾਂ ਤੱਕ, ਯਾਨੀ ਕਿ ਸਤਲੁਜ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਤੱਕ ਵੀ ਮੀਂਹ ਦਰਜ ਹੋ ਸਕਦੇ ਨੇ। 17 ਤੋਂ 20 ਦੇ ਵਿਚਕਾਰ ਦੀ ਆਪਾਂ ਗੱਲ ਕਰ ਰਹੇ ਹਾਂ। ਰਾਜਸਥਾਨ ਦੇ ਪੱਛਮੀ ਰਾਜਸਥਾਨ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ। ਫਿਲਹਾਲ ਇਹ ਸਿਸਟਮ 17 ਤੋਂ 20 ਦੇ ਵਿਚਕਾਰ ਲੱਗਣਾ, ਫਿਰ ਤੋਂ ਕਲੀਅਰ ਕਰ ਦਈਏ। ਉਸ ਤੋਂ ਪਹਿਲਾਂ 16 ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਹੈ, ਵੱਡੇ ਪੱਧਰ 'ਤੇ ਕੋਈ ਅਲਰਟ ਚੇਤਾਵਨੀ ਨਹੀਂ ਹੈ। 17, 18 ਦੋ ਦਿਨਾਂ ਦੇ ਵਿੱਚ ਹੈਵੀ rain ਦੇ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਸਕਰੀਨ 'ਤੇ ਤੁਹਾਡੇ ਨਾਲ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਸਾਂਝੀ ਕਰ ਰਹੇ ਹਾਂ, ਅਤੇ ਉਸ ਤੋਂ ਪਹਿਲਾਂ 16 ਤਰੀਕ ਤੱਕ ਕੋਈ ਵੱਡੇ ਲੈਵਲ 'ਤੇ ਅਲਰਟ ਨਹੀਂ ਹੈ ਅਤੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। 17 ਤੋਂ 20 ਦੇ ਵਿਚਕਾਰ ਤਬਦੀਲੀ ਆਏਗੀ। ਹਾਲਾਂਕਿ ਕੋਈ ਬਹੁਤ ਵੱਡਾ ਸਿਸਟਮ ਨਹੀਂ ਹੈ ਇਹ। ਇਹ ਸਿਸਟਮ ਐਕਟਿਵ ਜ਼ਿਆਦਾ ਪੱਛਮੀ ਯੂਪੀ ਅਤੇ ਪਹਾੜਾਂ ਦੇ ਵਿੱਚ ਹੋਵੇਗਾ ਅਤੇ ਕੁਛ ਅਸਰ ਮੈਦਾਨਾਂ ਦੇ ਵਿੱਚ ਵੀ ਇਹਦਾ ਵੇਖਣ ਨੂੰ ਮਿਲੇਗਾ। ਧੰਨਵਾਦ।